ਵਾਹਿਗੁਰੂ ਦੇ ਗੁਣ ਕੇਵਲ ਗਾਉਣੇ ਨਹੀਂ, ਧਾਰਨ ਵੀ ਕਰਨੇ ਨੇ। ਜਾਪ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਦੇ ਆ ਨਾ ਆਪਾਂ, ਤੇ ਜਿਹੜੇ ਜਿਹੜੇ ਨਿਤਨੇਮੀ ਹੋ ਗੁਰੂ ਕੇ ਸਿੱਖੋ, ਹੁਣ ਬਹੁਤ ਸੰਗਤ ਕਈ ਐਸੇ ਨੇ, ਸ਼ਰਧਾ ਵਾਲੇ ਵੀ ਹੁੰਦੇ ਨੇ, ਪ੍ਰੇਮ ਵਾਲੇ ਵੀ ਹੁੰਦੇ ਨੇ, ਉਹ ਕਹਿੰਦੇ ਜੀ ਜਾਪ ਸਾਹਿਬ ਜੀ ਦੀ ਬਾਣੀ ਮਹਿੰਗੀ ਹੈ, ਸਾਨੂੰ ਸਮਝ ਨਹੀਂ ਲੱਗਦੀ, ਪੜ੍ਹਨਾ ਨਹੀਂ ਆਉਂਦਾ, ਤੇ ਉਹ ਕਹਿੰਦੇ ਜੀ ਅਸੀਂ ਨਾਲ ਫਿਰ ਸ਼ਬਦ ਹਜ਼ਾਰੇ ਕਰ ਲੈਂਦੇ ਹਾਂ, ਪੰਜ ਪੂਰੀਆਂ ਕਰ ਲੈਂਦੇ ਬਾਣੀ। ਬਹੁਤ ਹੋਣਗੇ ਤੁਹਾਡੇ ਵਿੱਚੋਂ ਵੀ। ਜਪਜੀ ਸਾਹਿਬ ਪੜ੍ਹ ਕੇ ਫਿਰ ਜਾਪ ਸਾਹਿਬ ਛੱਡ ਦਿੰਦੇ ਆ ਤੇ ਉਹਦੀ ਥਾਂ ਤੇ ਸ਼ਬਦ ਹਜ਼ਾਰੇ ਪੜ੍ਹ ਲੈਂਦੇ ਆ, ਪੰਜ ਪੂਰੀਆਂ ਕਰ ਲੈਂਦੇ ਆ। ਨਹੀਂ ਭਾਈ, ਬਾਣੀਆਂ ਭਾਵੇਂ ਤੁਸੀਂ 25 ਪੜ੍ਹੋ, ਖੁਸ਼ੀ ਦੀ ਗੱਲ ਹੈ, ਪਰ ਜਿਹੜਾ ਨਿਤਨੇਮ ਹੈ ਨਾ, ਉਹਦੇ ਵਿੱਚ ਪੰਜ ਉਹੀ ਆਉਣਗੀਆਂ ਜੋ ਗੁਰੂ ਦਾ ਹੁਕਮ ਹੈ। ਜਪਜੀ ਸਾਹਿਬ, ਜਾਪ ਸਾਹਿਬ, ਸਵਈਏ, ਚੌਪਈ ਸਾਹਿਬ ਤੇ ਆਨੰਦ ਸਾਹਿਬ। ਹੁਣ ਜਾਪ ਸਾਹਿਬ ਜੀ ਦੀ ਬਾਣੀ ਦਾ ਸਿਧਾਂਤ ਕੀ ਹੈ? ਜਦੋਂ ਆਪਾਂ ਕਈ ਸੱਜਣ ਕਹਿੰਦੇ ਜੀ ਉਹੀ ਗੱਲ ਰਿਪੀਟ ਹੋਈ ਜਾ ਰਹੀ ਹੈ, ਨਮਸਤਵੰ ਅਕਾਲੇ, ਨਮਸਤਵੰ ਕਿਰਪਾਲੇ, ਨਮਸਤੰ ਅਰੂਪੇ, ਨਮਸਤੰ ਅਨੂਪੇ, ਨਮਸਤੰ ਅਭੇਖੇ, ਨਮਸਤੰ ਅਲੇਖੇ, ਨਮਸਤੰ ਅਕਾਏ, ਨਮਸਤੰ ਅਜਾਏ। ਉਹ ਜੀ ਇੱਕੋ ਗੱਲ ਰਿਪੀਟ ਕਿਉਂ ਹੋ ਰਹੀ ਹੈ? ਪਰਮਾਤਮਾ ਨੂੰ ਨਮਸਕਾਰ ਹੋ ਰਹੀ ਹੈ ਅੱਡ ਅੱਡ ਨਾਂ ਲੈ ਕੇ। ਇਹਦਾ ਭੇਦ ਖੋਲ੍ਹਦੇ ਨੇ ਧੰਨ ਧੰਨ ਭਾਈ ਗੁਰਦਾਸ ਜੀ, ਗੁਰਮਤਿ ਦੇ ਵੇਦ ਵਿਆਸ। ਵੇਦ ਵਿਆਸ ਕਿਸੇ ਬੰਦੇ ਦਾ ਨਾਂ ਨਹੀਂ, ਵੇਦ ਵਿਆਸ ਇੱਕ ਪਦਵੀ ਹੈ। ਵੇਦ ਦਾ ਅਰਥ ਹੈ ਗਿਆਨ, ਵਿਆਸ ਦਾ ਅਰਥ ਹੈ ਉਹਨੂੰ ਵਧਾਉਣਾ, ਪ੍ਰਚਾਰਨਾ। ਵੇਦ ਵਿਆਸ ਦਾ ਮਤਲਬ ਹੈ ਜੋ ਗਿਆਨ ਨੂੰ ਪ੍ਰਚਾਰੇ, ਜੋ ਗਿਆਨ ਨੂੰ ਖੋਲ੍ਹੇ, ਜੋ ਗਿਆਨ ਨੂੰ ਵਧਾਵੇ। ਭਾਈ ਗੁਰਦਾਸ ਜੀ ਗੁਰਮਤਿ ਦੇ ਵੇਦ ਵਿਆਸ ਇਸ ਲਈ ਨੇ ਕਿਉਂਕਿ ਭਾਈ ਗੁਰਦਾਸ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਗੁੱਝੇ ਭੇਦਾਂ ਨੂੰ ਖੋਲ੍ਹਦੀ ਹੈ, ਜਿਹੜੇ ਸਾਡੀ ਸੋਝੀ ਵਿੱਚ ਨਾ ਆਉਣ, ਭਾਈ ਗੁਰਦਾਸ ਜੀ ਖੋਲ੍ਹ ਖੋਲ੍ਹ ਕੇ ਸਾਨੂੰ ਸੁਣਾਉਂਦੇ ਨੇ। ਇੱਕ ਕਬਿਤ ਹੈ ਭਾਈ ਸਾਹਿਬ ਜੀ ਦਾ ਬੜਾ ਪਿਆਰਾ। ਭਾਈ ਗੁਰਦਾਸ ਸਾਹਿਬ ਜੀ ਨੇ ਅਕਾਲ ਪੁਰਖ ਦੇ ਅੱਡ ਅੱਡ ਨਾਮ ਉਹਨਾਂ ਦਾ ਵਰਣਨ ਕਰਕੇ ਤੇ ਸਾਨੂੰ ਦੱਸਿਆ ਕਿ ਕਿਵੇਂ ਵਾਹਿਗੁਰੂ ਦਾ ਨਾਮ, ਇੱਕ ਇੱਕ ਨਾਮ ਜਿਹੜਾ ਹੈ ਨਾ, ਉਹਦਾ ਅੱਡ ਅੱਡ ਮਹਾਤਮ ਹੈ। ਆਪਾਂ ਕਹਿੰਦੇ ਵਾਹਿਗੁਰੂ ਦੇ ਬੇਅੰਤ ਨਾਮ ਨੇ, ਬੇਅੰਤ ਨਾਮ ਹੈ। ਕਿਰਤਮ ਨਾਮ ਕਥੇ ਤੇਰੇ ਜਿਹਵਾ, ਸਤਨਾਮ ਤੇਰਾ ਪਰਾ ਪੂਰਬਲਾ। ਹੁਣ ਜਦੋਂ ਗੁਰਬਾਣੀ ਵਿੱਚ ਪੜ੍ਹਦੇ ਹਾਂ ਰਾਮ ਰਮਿਆ ਹੋਇਆ, ਤੇ ਹੁਣ ਕਈ ਆ ਜਾਂਦੇ ਨੇ ਜੀ ਇਹ ਰਾਮ ਦਾ ਮਤਲਬ ਫਿਰ ਭਗਵਾਨ ਸ਼੍ਰੀ ਰਾਮਚੰਦਰ ਜੀ ਦਸ਼ਰਥ ਪੁੱਤਰ। ਤੇ ਚੇਤਾ ਰੱਖੋ, ਜਿਹਨੂੰ ਗੁਰੂ ਗ੍ਰੰਥ ਸਾਹਿਬ ਰਾਮ ਕਹਿੰਦੇ ਪਏ ਨੇ, ਉਹਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਰਹੀਮ ਵੀ ਤੇ ਕਹਿੰਦੇ ਪਏ ਨੇ, ਉਹਨੂੰ ਕਰੀਮ ਵੀ ਕਹਿੰਦੇ ਪਏ ਨੇ, ਉਹਨੂੰ ਅੱਲਾ ਵੀ ਕਹਿੰਦੇ ਨੇ, ਉਹਨੂੰ ਗਨੀ ਵੀ ਕਹਿੰਦੇ ਨੇ।
ਇਸ ਕਰਕੇ ਪਿਆਰਿਓ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੇ ਪ੍ਰਮਾਤਮਾ ਦੇ ਸਾਰੇ ਨਾਂ ਹੀ, ਸਾਰੇ ਹੀ ਉਹ ਗਾਏ ਨੇ, ਉਹਨਾਂ ਨੂੰ ਮਾਨਤਾ ਦਿੱਤੀ ਹੈ। ਤੇ ਸਾਧ ਸੰਗਤ ਜੀ, ਭਾਈ ਗੁਰਦਾਸ ਸਾਹਿਬ ਜੀ ਕਹਿੰਦੇ ਨੇ ਕਿ ਚਿੰਤਾ ਮਨ ਚਿਤਵਤ ਚਿੰਤਾ ਚਿੱਤ ਤੇ ਚੁਰਾਈ, ਅਜੋਨੀ ਅਰਾਧੇ ਜੋਨ ਸੰਕਟ ਕਟਾਏ ਹੈ। ਜੇ ਵਾਹਿਗੁਰੂ ਨੂੰ ਚਿੰਤਾ ਮਨ ਚਿੰਤਾ ਮਨ ਕਹਿ ਕੇ ਚਿਤਾਰੇਗਾ ਤੇ ਤੇਰੇ ਮਨ ਦੀਆਂ ਸਾਰੀਆਂ ਚਿੰਤਾਵਾਂ ਦੂਰ ਹੋ ਜਾਣਗੀਆਂ। ਚਿੰਤਾ ਮਨ ਚਿਤਵਤ ਚਿੰਤਾ ਚਿੱਤ ਤੇ ਚੁਰਾਈ, ਅਜੋਨੀ ਅਰਾਧੇ ਜੋਨ ਸੰਕਟ ਕਟਾਏ ਹੈ। ਜਪਤ ਅਕਾਲ ਕਾਲ ਕੰਟਕ ਕਲੇਸ਼ ਨਾਸੇ, ਨਿਰਭੈ ਭਜਨ ਪਰਮ ਭੈ ਦਲ ਭਜਾਏ ਹੈ। ਸਿਮਰਤ ਨਾਥ ਨਿਰਵੈਰ ਬੈਰ ਭਉ ਤਿਆਗਿਓ, ਭਾਗਿਓ ਭੇਦ ਖੇਦ ਨਿਰਭੇਦ ਗੁਣ ਗਾਏ ਹੈ। ਜਿਵੇਂ ਜਿਵੇਂ ਵਾਹਿਗੁਰੂ ਦੇ ਗੁਣ ਗਾਵੇਂਗਾ, ਜੇ ਤੂੰ ਗਾਵੇਂਗਾ ਨਮਸਤਵੰ ਅਕਾਲੇ, ਤੇ ਚੇਤਾ ਰੱਖੀ ਤੂੰ ਵੀ ਕਾਲ ਦੀ ਮਾਰ ਤੋਂ ਪਰੇ ਹੋ ਕੇ ਅਕਾਲੀ ਹੋ ਜਾਏਗਾ। ਜੇ ਤੂੰ ਗਾਏਗਾ ਨਮਸਤਵੰ ਕਿਰਪਾਲੇ, ਤੇ ਉਹਦੀ ਕਿਰਪਾ ਦਾ ਪਾਤਰ ਬਣ ਕੇ ਤੂੰ ਵੀ ਭਾਈ ਕਿਰਪਾ ਦੇ ਗੁਣ ਦੇ ਨਾਲ ਭਰ ਜਾਵੇਂਗਾ। ਗੁਰਮੁਖਾ, ਜਿਹੜਾ ਜਿਹੜਾ ਗੁਣ ਵਾਹਿਗੁਰੂ ਦਾ ਗਾਵੇਂਗਾ, ਉਹ ਗੁਣ ਤੇਰੇ ਅੰਦਰ ਭਰਦੇ ਜਾਣਗੇ। ਆਪਾਂ ਬਾਣੀ ਪੜ੍ਹਦੇ ਹਾਂ, ਜਪਜੀ ਸਾਹਿਬ ਵਿੱਚ ਵੀ ਇਹ ਬਚਨ ਆਏ ਨੇ ਕਿ ਅਕਾਲ ਪੁਰਖ ਦੀ ਵਡਿਆਈ ਕਿਉਂ ਕਰਨੀ, ਬੰਦਗੀ। ਹੁਣ ਕਈ ਨਾਸਤਿਕ ਪੁੱਛਦੇ ਨੇ ਵੀ ਰੱਬ ਆਪਣੀ ਵਡਿਆਈ ਦਾ ਭੁੱਖਾ ਹੈ। ਕਈ ਕਰਦੇ ਨੇ ਨਾ ਸਵਾਲ ਕਿ ਭਗਤੀ ਕਰਨ ਦਾ ਕੀ ਮਤਲਬ ਹੈ, ਕੀ ਰੱਬ ਆਪਣੀ ਵਡਿਆਈ ਦਾ ਭੁੱਖਾ ਹੈ ਕਿ ਰੱਬ ਆਪਣੀ ਵਡਿਆਈ ਕਰਵਾਉਣੀ ਚਾਹੁੰਦਾ ਹੈ? ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤਾਂ ਕਹਿੰਦੇ ਨੇ, ਧੰਨ ਗੁਰੂ ਰਾਮਦਾਸ ਜੀ ਦੀ ਬਾਣੀ ਰਹਿਰਾਸ ਸਾਹਿਬ ਵਿੱਚੋਂ ਪੜ੍ਹਦੇ ਹੋ ਤੇ ਮਹਾਰਾਜ ਜੀ ਕਹਿੰਦੇ ਨੇ ਰੱਬ ਆਪਣੀ ਵਡਿਆਈ ਦਾ ਭੁੱਖਾ ਨਹੀਂ, ਉਹਨੂੰ ਨਹੀਂ ਕੋਈ ਫਰਕ ਪੈਂਦਾ। ਜੇ ਸਭ ਮਿਲ ਕੇ ਆਖਣ ਪਾਹੇ, ਵੱਡਾ ਨਾ ਹੋਵੈ ਘਾਟ ਨਾ ਜਾਏ। ਜੇ ਸਭ ਮਿਲ ਕੇ ਆਖਣ ਪਾਹੇ, ਸਾਰੀ ਦੁਨੀਆ ਰਲ ਕੇ ਕਵੇ ਰੱਬ ਬੜਾ ਚੰਗਾ, ਰੱਬ ਬੜਾ ਚੰਗਾ, ਉਹਨੇ ਵੱਡਾ ਨਹੀਂ ਹੋ ਜਾਣਾ। ਸਾਰੀ ਦੁਨੀਆ ਰਲ ਕੇ ਕਵੇ ਰੱਬ ਬੜਾ ਮਾੜਾ, ਦੁਨੀਆ ਰਲ ਕੇ ਕਵੇ ਰੱਬ ਤੇ ਹੈ ਹੀ ਨਹੀਂ, ਹੈ ਹੀ ਨਹੀਂ, ਉਹਨੂੰ ਕੀ ਫਰਕ ਪੈਂਦਾ ਹੈ? ਕੋਈ ਫਰਕ ਨਹੀਂ ਪੈਂਦਾ। ਸਤਿਗੁਰੂ ਜੀ ਨੇ ਇਸ ਲਈ ਸਾਨੂੰ ਆਖਿਆ ਹੈ ਕਿ ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ। ਸੁਖਮਨੀ ਸਾਹਿਬ ਮਹਾਰਾਜ ਜੀ ਕਹਿੰਦੇ ਨੇ ਗੁਣ ਗਾਉਣ ਦੇ ਨਾਲ ਵਾਹਿਗੁਰੂ ਨੂੰ ਕੋਈ ਫਰਕ ਨਹੀਂ ਪੈਂਦਾ, ਗੁਣ ਗਾਉਣ ਦੇ ਨਾਲ ਸਾਨੂੰ ਫਰਕ ਪੈਂਦਾ ਹੈ। ਗੁਣ ਕਹੋ ਹਰ ਲਹੋ। ਜਿਵੇਂ ਜਿਵੇਂ ਵਾਹਿਗੁਰੂ ਦੇ ਗੁਣ ਗਾਵਾਂਗੇ ਤਿਵੇਂ ਤਿਵੇਂ ਸਾਡਾ ਅੰਦਰ ਬਦਲਦਾ ਜਾਵੇਗਾ, ਅੰਦਰ ਦੀ ਮੈਲ ਧੁਪੇਗੀ। ਰੋਜ਼ ਇਹ ਬਚਨ ਪੜ੍ਹਦੇ ਹਾਂ, ਮੂਤ ਪਲੀਤੀ ਕੱਪੜ ਹੋਏ ਦੇ ਸਾਬੂਣ ਲਈਐ ਉਹ ਧੋਏ, ਭਰੀਐ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੈ ਰੰਗ। ਜਿਹੜੀ ਮੱਤ ਪਾਪਾਂ ਨਾਲ ਭਰ ਗਈ ਹੈ, ਇਹਨੂੰ ਧੋਣ ਦਾ ਤਰੀਕਾ ਹੈ ਨਾਮ ਦਾ ਰੰਗ। ਨਾਮ ਧੋਵੇਗਾ, ਨਾਮ ਤੋਂ ਬਗੈਰ ਇਹ ਮੱਤ ਨਹੀਂ ਧੁਪਣੀ। ਸਾਧ ਸੰਗਤ ਜੀ।